ਅੱਜ ਬਹੁਤ ਖਾਸ ਦਿਨ ਹੈ ਖੇਡ ਪ੍ਰੇਮੀਆਂ ਵਾਸਤੇ ਤੇ ਖਾਸ ਕਰ ਉਹ ਸਾਰੇ ਹਿੰਦੁਸਤਾਨੀਆਂ ਵਾਸਤੇ ਜੋ ਅੱਜ ਦੀ ਡੇਟ ਦੇ ਵਿੱਚ ਪੈਰਿਸ ਓਲੰਪਿਕ ਨੂੰ ਜਿਹੜਾ ਹੈ ਕਿ ਦੇਖ ਰਹੇ ਨੇ। ਹਾਕੀ ਦਾ ਅੱਜ ਮੈਚ ਹੈ ਬ੍ਰੌਂਜ਼ ਮੈਡਲ ਲਈ, ਜਿਹੜਾ ਕਿ ਭਾਰਤੀ ਟੀਮ ਕੁਝ ਹੀ ਦੇਰ ਦੇ ਵਿੱਚ ਜਿਹੜਾ ਕਿ ਉਹ ਮੈਦਾਨ 'ਚ ਉਤਰਨ ਵਾਲੀ ਹੈ। ਪਰ ਇਸ ਵਕਤ ਮੇਰੇ ਮਗਰ ਜਿਹੜੀ ਤੁਸੀਂ ਤਸਵੀਰ ਵੇਖ ਪਾ ਰਹੇ ਹੋ, ਤੁਹਾਨੂੰ ਤਮਾਮ ਮੈਡਲ ਦਿਸਣਗੇ, ਤਮਾਮ ਤਮਾਮ ਜਿਹੜੀਆਂ ਉਹ ਟਰਾਫੀਜ਼ ਦਿਸਣਗੀਆਂ। ਪਰ ਅੱਜ ਇਸ ਜਿਹੜੀ ਵਾਲ ਦੇ ਵਿੱਚ, ਖਾਸ ਤੌਰ ਤੇ ਮੈਡਲਸ ਦੀ ਵਾਲ ਹੈ, ਉਹਦੇ ਵਿੱਚ ਇਜ਼ਾਫਾ ਹੋਣ ਵਾਲਾ ਹੈ। ਇਹ ਗੱਲ ਅਸੀਂ ਵੀ ਕਹਿ ਰਹੇ ਹਾਂ ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਹੈ। ਅੱਜ ਅਸੀਂ ਖੜੇ ਹੋਏ ਹਾਂ ਅਰਜੁਨ ਅਵਾਰਡੀ 2021 ਮਨਦੀਪ ਸਿੰਘ ਦੇ ਘਰ, ਜੋ ਇਸ ਵਕਤ ਸੈਂਟਰਲ ਫਾਰਵਰਡ ਖੇਲ ਰਹੇ ਨੇ ਇੰਡੀਅਨ ਹਾਕੀ ਟੀਮ ਦੇ ਵਿੱਚ। ਉਹਨਾਂ ਦੇ ਘਰ ਪਹੁੰਚੇ ਹੋਏ ਹਾਂ, ਪਿਤਾ ਜੀ ਉਹਨਾਂ ਦੇ ਨਾਲ ਨੇ। ਅੱਜ ਇਹ ਜਿਹੜਾ ਦਿਨ ਆਇਆ ਸੁਭਾਗਾ ਭਰਿਆ, ਜਿਸ ਦਿਨ ਹਾਕੀ ਫੜਾਈ ਸੀ ਮੁੰਡੇ ਨੂੰ, ਲੱਗਿਆ ਸੀ ਕਿ ਅੱਜ ਇੱਥੇ ਤੱਕ ਪਹੁੰਚ ਜਾਏਗਾ, ਦੇਸ਼ ਦਾ ਵੀ ਨਾਂ ਰੋਸ਼ਨ ਕਰੇਗਾ, ਮਾਤਾ ਪਿਤਾ ਦਾ ਕਰੇਗਾ ਹੀ ਕਰੇਗਾ।
ਬਿਲਕੁਲ ਜੀ, ਜਦੋਂ ਛੋਟਾ ਹਾਕੀ ਖੇਡਣੀ ਚਾਲੂ ਕੀਤੀ ਆ, ਜਦੋਂ ਬੱਚੇ ਦੇ ਛੋਟਾ ਨਹੀਂ ਪਤਾ ਤਾਂ ਜਦੋਂ ਬੱਚਾ 8-9 ਸਾਲ ਦਾ ਹੋ ਗਿਆ ਸੀ, ਸਾਨੂੰ ਆਮ ਪਿੰਡਾਂ 'ਚ ਖੇਡਣ ਜਾਂਦਾ ਸੀਗਾ, ਉੱਥੋਂ ਬੈਸਟ ਪਲੇਅਰ ਨਿਕਲਣ ਲੱਗ ਪਿਆ ਸੀਗਾ।
ਜੀ। ਜੀ।
ਉਦੋਂ ਸਾਨੂੰ ਉਸ ਪਿੰਡੋਂ ਫੋਨ ਆਉਣ ਲੱਗ ਪਏ ਸੀਗੇ ਵੀ ਤੁਹਾਨੂੰ ਬੱਚੇ ਨੂੰ ਕਿਸੇ ਚੀਜ਼ ਦੀ ਲੋੜ ਦੱਸੋ, ਅਸੀਂ ਦੇਵਾਂਗੇ, ਕੋਈ ਬੱਚੇ ਕੋਲ ਟੈਲੈਂਟ ਬਹੁਤ ਜ਼ਿਆਦਾ ਆ, ਇਹ 'ਚ ਆ ਮਨਪ੍ਰੀਤ 'ਚ ਹੋਰ ਸਾਡੇ ਬੱਚੇ, ਸਾਡਾ ਐਕਚੁਅਲੀ ਸਾਡਾ ਪਿੰਡ ਜਿਹੜਾ ਹਾਕੀ ਵਾਲਾ ਜੀ, ਸਾਡੇ ਜਿੰਨੇ ਬੱਚੇ ਸਾਡੇ ਬਹੁਤ ਵਧੀਆ ਬੱਚੇ, ਤਲਵਿੰਦਰ ਸਾਡੇ ਪਿੰਡੋਂ, ਮਨਪ੍ਰੀਤ ਸਾਡੇ ਪਿੰਡੋਂ, ਬਨੂ ਸਾਡੇ ਪਿੰਡੋਂ, ਇਹ ਚਾਰ ਬੱਚੇ ਸਾਡੇ ਇੰਡੀਅਨ ਟੀਮ 'ਚ ਗਏ।
ਹੂੰ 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 ਬਿਲਕੁਲ ਠੀਕ ਹੈ। ਇਸੇ ਕਰਕੇ ਮਿੱਠਾਪੁਰ ਨੂੰ ਹਾਕੀ ਦਾ ਮੱਕਾ ਵੀ ਕਿਹਾ ਜਾਂਦਾ ਹੈ ਤੇ ਨਰਸਰੀ ਵੀ ਕਿਹਾ ਜਾਂਦਾ ਹੈ ਪਲੇਅਰਾਂ ਦੀ।
ਬਿਲਕੁਲ ਜੀ, ਬਿਲਕੁਲ। ਪ੍ਰਗਟ ਸਿੰਘ ਦੀਆਂ ਵੀ ਕੁਛ ਸੇਵਾਵਾਂ ਵਧੀਆ ਆ ਉਹਨਾਂ ਦੇ ਕਾਰਨ, ਕਿਉਂਕਿ ਹੁਣ ਜਿੱਦਾਂ ਸਾਡੇ MLA ਆ, ਉਹਨਾਂ ਦੀ ਸੇਵਾਵਾਂ ਵਧੀਆ ਰਹੀਆਂ, ਬੱਚਿਆਂ ਲਈ ਬੜਾ ਕੋਈ ਉਪਰਾਲਾ ਕੀਤਾ।
ਜੀ। ਹੂੰ ਜੀ। ਹੂੰ ਹੂੰ
ਸਾਡੇ ਪਿੰਡ ਹੁਣ ਤਾਂ ਸਟੇਡੀਅਮ ਬਹੁਤ ਵਧੀਆ ਬਣ ਗਿਆ ਜੀ, ਐਸਟ੍ਰੋਟਰਫ ਵਗੈਰਾ ਲੱਗ ਗਈ ਆ।
ਜੀ।
ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਹੋਰ ਵੀ ਬੈਨੀਫਿਟ ਹੋਊਗਾ।
ਹੂੰ ਮਨਦੀਪ ਦੀਆਂ ਮੈਂ ਉਹ ਖਾਸ ਚੀਜ਼ਾਂ, ਖਾਸ ਤੌਰ ਤੇ ਹਾਕੀ ਨੂੰ ਜਿਸ ਤਰੀਕੇ ਨਾਲ ਉਹ ਸਮਰਪਿਤ ਹੈ, ਉਹਦੇ ਬਾਰੇ ਕੁਝ ਜਾਣਨਾ ਚਾਹਾਂਗਾ ਕਿ ਡੈਡੀਕੇਸ਼ਨ ਤੱਕ ਸ਼ੁਰੂ 'ਚ ਹੋਈ, ਆਪਣਾ ਪਹਿਲੀ ਉਹਦੀ ਪਸੰਦ ਹੀ ਇਹ ਖੇਡ ਹਾਕੀ ਸੀਗੀ ਜਾਂ ਪਰਿਵਾਰ ਦੇ ਵਿੱਚੋਂ ਇਦਾਂ ਇਨਸਪੀਰੇਸ਼ਨ ਕੋਈ ਮਿਲੀ ਜਾਂ ਪਿਛੋਕੜ ਕੋਈ ਜਿਹੜਾ ਕਿ ਹਾਕੀ ਟੀਮ ਦੇ ਵਿੱਚ?
ਨਹੀਂ ਜੀ, ਪਹਿਲਾਂ ਸਟਾਰਟਿੰਗ ਉਹਨਾਂ ਨੇ ਹਾਕੀ ਫੜੀ ਆ ਜੀ।
ਹੂੰ
ਜਦੋਂ 6 ਸਾਲ ਦਾ ਹੋਇਆ, ਉਦੋਂ ਕ੍ਰਿਕਟ ਵਾਲੇ ਪਾਸੇ ਧਿਆਨ ਚਲਾ ਗਿਆ ਉਹਦਾ।
ਅੱਛਾ।
ਕ੍ਰਿਕਟ ਜਦੋਂ ਜਾਣਾ, ਹਾਕੀ ਖੇਡਣ ਜਾਣਾ ਜਾਂ ਕ੍ਰਿਕਟ ਖੇਡਣਾ ਪੈਣਾ, ਹਾਕੀ ਨਾਲ ਹੀ ਉਹਨੇ ਕ੍ਰਿਕਟ ਖੇਡਣਾ ਪੈਣਾ।
ਅੱਛਾ। ਅੱਛਾ।
ਮੈਨੂੰ ਪਤਾ ਲੱਗਾ, ਮੈਂ ਥੋੜ੍ਹਾ ਜਿਹਾ ਜਾ ਕੇ ਦਬਕਿਆ ਨੂੰ ਗਰਾਊਂਡ 'ਚ।
ਤੁਸੀਂ ਚਾਹੁੰਦੇ ਸੀ ਹਾਕੀ ਦਾ ਪਲੇਅਰ ਬਣੇ? ਉਹ ਕਾਰਨ ਇਹ ਹੈ ਕਿ ਇਸ ਪਿੰਡ ਦੀ ਮਿੱਟੀ ਜਿਹੜੀ ਹੈ ਉਹ ਹਾਕੀ ਦੇ ਨਾਲ ਜੁੜੀ ਹੈ।
ਮੈਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਅਸੀਂ ਪੂਰੇ ਪਰਿਵਾਰ ਸਾਡਾ ਹਾਕੀ ਵਾਲਾ ਜੀ।
ਜੀ।
ਮੇਰੇ ਤਾਇਆ ਜੀ, ਮੇਰੇ ਚਾਚਾ ਜੀ, ਮੇਰੇ ਤਾਏ ਦੇ ਬੇਟੇ ਇੰਗਲੈਂਡ 'ਚ ਆ, ਉਹਨਾਂ ਦੇ ਬੇਟੇ ਉਹ ਵੀ ਹਾਕੀ ਵਾਲੇ ਆ।
ਹੂੰ
ਮੈਂ ਹਾਕੀ ਖੇਡਣੀ ਚਾਹੁੰਦਾ, ਮੈਨੂੰ ਹਾਕੀ ਖੇਡਣੀ ਨਹੀਂ ਆਈ। ਮੇਰੀ ਸੋਚ ਕਿ ਮੈਂ ਆਪਣੇ ਬੇਟਿਆਂ ਨੂੰ ਹਾਕੀ ਖਿਲਾਵਾਂ।
ਅੱਛਾ। ਆਪਾਂ ਰਹਿ ਕਿੱਥੇ ਗਏ? ਮੈਂ ਵੀ ਪੁੱਛਣਾ ਚਾਹਾਂਗਾ ਕਿ ਪਲੇਅਰ ਬਣ ਕਿਉਂ ਨਹੀਂ ਪਾਏ?
ਬਸ ਜੀ ਸਮਾਂ ਨਹੀਂ ਸਾਥ ਦਿੱਤਾ ਜੀ। ਹਾਕੀ ਮੇਰੇ ਕੋਲ ਸਟਿੱਕ ਵੀ ਸੀਗੀ, ਮੇਰੇ ਕੋਲ ਕਿੱਟ ਵੀ ਸੀਗੀ, ਮੇਰੇ ਕੋਲ ਬੂਟ ਵੀ ਸੀ, ਸਭ ਕੁਛ ਸੀਗਾ।
ਹਾਂ ਹਾਂ, ਸਾਜੋ ਸਮਾਨ ਪੂਰਾ ਸੀਗਾ ਸਾਰਾ।
ਮੈਂ ਗਰਾਊਂਡ ਜਾਂਦਾ ਸੀਗਾ, ਗਰਾਊਂਡ ਵੀ ਜਾਂਦਾ ਸੀਗਾ, ਲੇਕਿਨ ਹਾਕੀ ਨਹੀਂ ਖੇਲ ਪਾਇਆ ਮੈਂ।
ਜਦੋਂ ਇੱਕ ਵਾਰੀ ਲੱਗਿਆ ਕਿ ਮੇਰੇ ਕੋਲ ਨਹੀਂ ਹੋਣਾ, ਪਰ ਉਹੀ ਸੁਪਨਾ ਆਪਣੇ ਬੇਟੇ ਦੇ ਵਿੱਚ ਦੇਖਿਆ ਤੇ ਪੂਰੀ ਵਾਹ ਲਾ ਕੇ ਅੱਜ ਜਿਹੜੀ ਜਗ੍ਹਾ ਤੇ ਪਹੁੰਚਾਇਆ।
ਬਿਲਕੁਲ ਜੀ, ਉਹ ਜਿਹੜੀ ਸੋਚਾਂ ਮੇਰੀ ਆਪਣੀ ਦਿਲ ਦੀਆਂ ਸੀਗੀਆਂ, ਮੇਰੇ ਬੱਚਿਆਂ ਨੇ ਪੂਰੀ ਕੀਤੀਆਂ।
ਹਾਂ, ਭਾਵੁਕ ਹੋ ਰਹੇ ਹੋ ਤੁਸੀਂ ਇਸ ਸਮੇਂ।
ਮੈਂ ਉਹਦੇ ਬਾਰੇ ਜੀ ਤੁਹਾਨੂੰ ਜ਼ਿਆਦਾ ਨਹੀਂ ਕਹੂੰਗਾ।
ਜੀ।
ਮੈਂ ਕਹੂੰਗਾ ਬੱਚੇ ਨੇ ਸਾਡਾ ਸਿਰ ਬਹੁਤ ਉੱਚਾ ਕੀਤਾ ਜੀ।
ਹਾਂ, ਬਿਲਕੁਲ ਠੀਕ ਹੈ। ਇੱਕ ਮਾਪਿਓ ਵਾਸਤੇ ਵੀ ਬਹੁਤ ਹੀ ਅਹਿਮ ਦਿਨ ਹੈ ਕਿਉਂਕਿ ਬੱਚੇ ਨੇ ਜਿਹੜੀ ਮਿਹਨਤ ਕੀਤੀ ਹੈ, ਖਾਸ ਤੌਰ ਤੇ ਪੇਰੈਂਟਸ ਵਾਸਤੇ ਜਿਹੜੀ ਇਹ ਪਲ ਹੈ ਨਾ, ਉਹ ਅੱਜ ਤੁਹਾਡੀਆਂ ਅੱਖਾਂ ਦੇ ਵਿੱਚ ਦਿਖਾਈ ਦੇ ਰਿਹਾ, ਖੁਸ਼ੀ ਦੇ ਆਂਸੂ ਨੇ। ਹਾਰ ਜਿੱਤ ਮਾਇਨੇ ਨਹੀਂ ਰੱਖਦੀ, ਅਸੀਂ ਮੰਨਦੇ ਹਾਂ, ਪਰ ਅੱਜ ਜਿਹੜੀ ਜਗ੍ਹਾ ਤੇ ਪਹੁੰਚਿਆ, ਦੇਸ਼ ਨੂੰ ਜਿਹੜਾ ਕਿ ਮਾਣ ਹੈ ਉਹਦੇ ਤੇ।
ਬਿਲਕੁਲ ਜੀ, ਬਿਲਕੁਲ। ਦੇਸ਼ ਨੂੰ ਮਾਣਿਆ ਜੀ, ਸਾਡੇ ਪਿੰਡ ਨੂੰ ਮਾਣਿਆ, ਸਾਨੂੰ ਮਾਣਿਆ, ਮਨਪ੍ਰੀਤ ਤੇ ਮਨਦੀਪ ਤੇ ਵਰੁਣ ਤੇ ਸਾਰਿਆਂ ਤੇ ਸਾਨੂੰ ਮਾਣ ਹੈ ਜੀ। ਤੇ ਤਲਵਿੰਦਰ ਹੁਣ ਤੋਂ ਟੀਮ 'ਚ ਨਹੀਂਗਾ, ਵਰੁਣ ਦੁਬਾਰੇ ਕੈਂਪ ਚਲੇ ਗਿਆ ਆ। ਸਾਨੂੰ ਬੜੀ ਖੁਸ਼ੀ ਵੀ ਸਾਡਾ ਜਿਹੜੀ ਵੀ ਆਉਣ ਵਾਲੇ ਸਮੇਂ 'ਚ ਹੋਰ ਬੱਚੇ ਵੀ ਸਾਡੇ ਪਿੰਡੋਂ ਜਿਹੜੇ ਆ ਕੈਂਪ 'ਚ ਜਾਣਗੇ।
ਵਰੁਣ ਦੀ ਗੱਲ ਕਰੀਏ, ਮਨਪ੍ਰੀਤ ਹੋਵੇ ਚਾਹੇ ਮਨਦੀਪ ਹੋਣ, ਇਹ ਸਾਰੇ ਇਕੱਠੇ ਹੀ ਖੇਡਦੇ ਰਹੇ ਨੇ। ਇੱਕੋ ਹੀ ਉਹੀ ਗਰਾਊਂਡ ਹੈ ਪਿੰਡ ਦੀ ਜਿੱਥੇ ਇੱਕ ਦੂਸਰੇ ਨਾਲ ਇੱਕ ਦੂਸਰੇ ਨੂੰ ਗਾਈਡ ਵੀ ਕਰਦੇ ਰਹੇ ਨੇ ਖਾਸ ਤੌਰ ਤੇ।
ਬਿਲਕੁਲ ਜੀ, ਪਹਿਲਾਂ ਪਿੰਡ ਦੀ ਗਰਾਊਂਡ 'ਚ ਖੇਡੇ ਜੀ, ਫਿਰ ਸੁਰਜੀਤ ਹਾਕੀ ਅਕੈਡਮੀ 'ਚ ਵੀ ਇਕੱਠੇ ਰਹੇ ਇਹ।
ਬਿਲਕੁਲ ਠੀਕ
ਉਸ ਤੋਂ ਬਾਅਦ 'ਚ ਮਨਪ੍ਰੀਤ ਪਹਿਲਾਂ ਕੈਂਪ ਚਲ ਗਿਆ ਜੀ।
ਬਿਲਕੁਲ ਠੀਕ ਹੈ।
ਫਿਰ ਤਲਵਿੰਦਰ ਚਲ ਗਿਆ, ਮਨਦੀਪ ਚਲ ਗਿਆ, ਵਰੁਣ ਚਲ ਗਿਆ, ਸਾਰੇ ਜਣੇ ਫਿਰ ਕੈਂਪ 'ਚ ਵੀ ਇਕੱਠੇ ਚੱਲਦੇ ਰਹੇ।
ਬਿਲਕੁਲ ਠੀਕ ਹੈ। ਮੈਚ ਸ਼ੁਰੂ ਹੋਣ ਵਾਲਾ ਕਿਸੇ ਦੇਰ ਤੇ, ਮੈਂ ਲਾਸਟ ਪੁੱਛਾਂਗਾ ਕਿ ਅੱਜ ਕਿਹੜੇ ਪੁੱਤਰ ਨੂੰ ਜਿਹੜਾ ਕਿ ਪਹਿਲਾਂ ਫੋਨ ਤੇ ਟਿਪਸ ਵੀ ਦਿੱਤੇ ਨੇ ਕਿ ਪੁੱਤਰ ਇੱਥੇ ਕਮੀ ਰਹਿ ਗਈ ਸੀਗੀ ਪਿਛਲੇ ਮੈਚ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਵਿਖਿਆਨ ਕਰਦੇ ਹੋ, ਤੁਸੀਂ ਵੀ ਮੈਨੂੰ ਲੱਗਦਾ ਕਿ ਟੀਵੀ ਦੇ ਸਾਹਮਣੇ ਬੈਠ ਕੇ ਵੇਖਣ ਵਾਲੇ ਚੰਗੇ ਖਿਡਾਰੀ ਵੀ ਹੋ।
ਅਸੀਂ ਤਾਂ ਜੀ ਇਹ ਗੱਲ ਬੱਚਿਆਂ ਨੂੰ ਦੱਸੀ ਹੈ ਜੀ, ਗੋਲ ਕਰਨਾ ਨਹੀਂ ਕਰਨਾ ਉਹ ਬਾਅਦ ਦੀ ਗੱਲ ਹੈ, ਕਰਾਉਣਾ ਗੋਲ ਜਿਹੜਾ ਆ, ਗੋਲ ਕੋਈ ਕਰੇ, ਤੂੰ ਕਰੇ ਜਾਂ ਕੋਈ ਪਲੇਅਰ ਕਰੇ, ਮੈਚ ਜਿੱਤਣਾ ਬਹੁਤ ਜ਼ਰੂਰੀ ਆ। ਔਰ ਮਨਦੀਪ ਦੀ ਸੋਚ ਇਹੀ ਹੈ, ਮਨਦੀਪ ਕਹਿੰਦਾ ਡੈਡੀ ਮੈਂ ਆਪਣੇ ਗੋਲ ਤੋਂ ਪਲੇਅਰ ਮੇਰੇ ਨਾਲ ਦਾ ਗੋਲ ਕਰੇ, ਮੈਂ ਫੋਕਸ ਰੱਖਦਾ ਵੀ ਅਸੀਂ ਮੈਚ ਜਿੱਤਣਾ ਆ, ਕਿਸੇ ਤਰੀਕੇ ਮੈਂ ਜਿੱਤਣਾ ਸੀ ਤੇ ਉਹ ਫੋਕਸ ਰੱਖ ਕੇ ਚੱਲੇ ਆ।
ਬਿਲਕੁਲ ਠੀਕ, ਬਿਲਕੁਲ ਠੀਕ। ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ ਵਾਲ ਤੇ ਜਿਸ ਤਰੀਕੇ ਦੇ ਨਾਲ ਮਨਦੀਪ ਦੀਆਂ ਉਹ ਤਮਾਮ ਅਚੀਵਮੈਂਟਸ ਨੇ, ਮਨਦੀਪ ਦਾ ਉਹ ਸੰਘਰਸ਼ ਹੈ, ਮਨਦੀਪ ਦੀ ਉਹ ਮਿਹਨਤ ਹੈ, ਉਹ ਤੁਹਾਨੂੰ ਦੀਵਾਰ ਤੇ ਬਖੂਬੀ ਦਿਸਦੀ ਹੋਏਗੀ ਕਿਸ ਤਰੀਕੇ ਦੇ ਨਾਲ ਦਿਨ ਰਾਤ ਮਿਹਨਤ ਕੀਤੀ ਹੈ। ਟੋਕੀਓ ਓਲੰਪਿਕਸ ਦੇ ਵਿੱਚ ਵੀ ਜਿਹੜਾ ਇੱਕ ਬ੍ਰੌਂਜ਼ ਮੈਡਲ ਹਾਸਿਲ ਕੀਤਾ ਵਾ, ਉਹਦੇ ਵਿੱਚ ਵੀ ਬਹੁਤ ਇੱਕ ਖਾਸ ਜਿਹੜਾ ਹੈ ਕਿ ਖਾਸ ਜਿਹੜਾ ਇੱਕ ਹਿੱਸਾ ਰਿਹਾ ਹੈ। ਮਾਂ ਅੱਜ ਜ਼ਰੂਰ ਬੈਠੀ ਹੈ ਚੌਂਕੜੀ ਮਾਰ ਕੇ ਬੈੱਡ ਤੇ, ਪਰ ਮਾਂ ਦੀ ਅੰਦਰੋਂ ਦੁਆ ਇਹੀ ਹੈ ਅਗਲੇ 1 ਘੰਟੇ ਵਾਸਤੇ ਕਿ ਪੁੱਤਰ ਅੱਜ ਜਿਹੜਾ ਕਿ ਸਿਰ ਹੁਣ ਤੱਕ ਇੰਨਾ ਉੱਚਾ ਕੀਤਾ ਵਾ ਕਿ ਹੁਣ ਦੇਸ਼ ਵਾਸਤੇ ਇਸ ਤੋਂ ਵੀ ਉੱਪਰ ਜਿਹੜਾ ਕਿ ਨਾਮ ਰੋਸ਼ਨ ਕਰਨਾ ਹੈ।
ਹਾਂਜੀ, ਜ਼ਰੂਰ। ਅੱਜ ਦਾ ਮੈਚ ਬਹੁਤ ਜ਼ਿਆਦਾ ਸਾਡੇ ਲਈ ਹੈਗਾ ਹੈ ਵੀ ਇਹ ਮੈਚ ਜ਼ਰੂਰ ਜਿੱਤਣ ਇਹ, ਕਿਉਂਕਿ ਇਹਦੇ ਨਾਲ ਹੀ ਸਾਡਾ ਆਸਾਂ ਬੰਨ੍ਹੀਆਂ ਹੋਈਆਂ ਆ ਤੇ ਇਹ ਜਿੱਤ ਕੇ ਸਾਨੂੰ ਬ੍ਰੌਂਜ਼ ਮੈਡਲ ਲੈ ਕੇ ਆਓ, ਸਾਡੇ ਲਈ ਇਹੀ ਗੋਲਡ ਮੈਡਲ ਹੈ।
ਆਹ ਜਿਹੜੀ ਤਸਵੀਰ ਹੈ ਨਾ, ਆਹ ਜਿਹੜਾ ਆਸ਼ੀਰਵਾਦ ਹੈ ਮਾਂ ਦਾ, ਇੱਕ ਪਾਸੇ ਇੱਧਰ ਵੀ ਹਾਕੀ, ਦੂਸਰੇ ਪਾਸੇ ਵੀ ਹਾਕੀ ਸਟਿਕ ਲੱਗੀ ਹੈ। ਮਾਂ ਦੇ ਆਸ਼ੀਰਵਾਦ 'ਚ ਬਹੁਤ ਤਾਕਤ ਹੈ, ਪਰਮਾਤਮਾ ਵਸਦਾ ਉਹਦੇ ਵਿੱਚ। ਅਖੀਰਲੀ ਵਾਰ ਜਦੋਂ ਗੱਲ ਹੋਈ ਹੈ, ਹਾਲਾਂਕਿ ਜ਼ਰੂਰ ਉਸ ਵੇਲੇ ਮਨ ਨਿਰਾਸ਼ ਹੋਇਆ ਹੋਏਗਾ ਪਿਛਲੇ ਮੈਚ ਜਦੋਂ ਸੀਗਾ ਕੁਆਟਰ ਫਾਈਨਲ ਦੇ ਵਿੱਚ, ਸੈਮੀਫਾਈਨਲ ਦਾ ਮਾਫ ਕਰਨਾ, ਜਿਹੜਾ ਮੈਚ ਸੀਗਾ ਜਿਸ ਤਰੀਕੇ ਨਾਲ ਹੈ, ਉਸ ਤੋਂ ਬਾਅਦ ਮਨਦੀਪ ਦੀ ਵੀ ਥੋੜੀ ਜਿਹੀ ਮਾਨਸਿਕ ਸਥਿਤੀ ਵੀ ਡਗਮਗਾਈ ਹੋਣੀ ਹੈ, ਕਿਸ ਤਰੀਕੇ ਨਾਲ ਹੌਸਲਾ ਕੀ ਦਿੱਤਾ?
ਹਾਂਜੀ, ਉਹ ਤਕਰੀਬਨ ਸਾਰੇ ਬੱਚੇ ਉਸ ਵੇਲੇ ਬਹੁਤ ਉਦਾਸ ਸੀ, ਰੋ ਰਹੇ ਸੀਗੇ। ਬਸ ਇਹੀ ਹੌਸਲਾ ਉਹਨਾਂ ਨੂੰ ਦਿੱਤਾ ਵੀ ਕੋਈ ਨਹੀਂ, ਤੁਸੀਂ ਕੀ ਨਾ ਟੈਨਸ਼ਨ ਨਹੀਂ ਲੈਣੀ ਹੈ ਤੇ ਤੁਸੀਂ ਅਗਲਾ ਜਿਹੜਾ ਮੈਚ ਆ ਉਹ ਆਪਣਾ ਧਿਆਨ ਨਾਲ ਖੇਲਣਾ, ਜ਼ੋਰ ਲਾ ਕੇ ਖੇਲਣਾ ਆ ਤੇ ਆਪਣਾ ਜ਼ਰੂਰ ਤੁਸੀਂ ਜਿੱਤੋਗੇ ਤੇ ਆਪਣਾ ਬ੍ਰੌਂਜ਼ ਮੈਡਲ ਸਾਡੀ ਝੋਲੀ 'ਚ ਲਿਆ ਕੇ ਪਾਓਗੇ।
ਮੇਰਾ ਅਖੀਰਲਾ ਸਵਾਲ ਹੈ, ਮਨਦੀਪ ਨੇ ਜਿੱਦਣ ਪਹਿਲੇ ਦਿਨ ਹਾਕੀ ਦੀ ਸਟਿਕ ਚੱਕੀ, ਪਿਤਾ ਜੀ ਨੇ ਦੱਸਿਆ ਕਿ ਵਿੱਚ ਕ੍ਰਿਕਟ ਵੱਲ ਵੀ ਤੁਰ ਗਿਆ ਸੀਗਾ, ਮੈਂ ਉਹਨੂੰ ਫੇਰ ਵਾਪਸ ਲੈ ਕੇ ਆਇਆ। ਪਹਿਲੇ ਦਿਨ ਦਾ ਮਨਦੀਪ ਤੇ ਅੱਜ ਦੇ ਦਿਨ ਦਾ ਮਨਦੀਪ ਜੋ ਟੀਵੀ ਤੇ ਦਿਖਾਈ ਦੇ ਰਿਹਾ, ਕਿਸ ਤਰੀਕੇ ਨਾਲ ਤਰਾਸ਼ਿਆ ਹੈ? ਕਿਉਂਕਿ ਮਾਪਿਓ ਦੀ ਵੀ ਮਿਹਨਤ ਜਿਹੜੀ ਹੈ ਕਿ ਉਹ ਥੋੜੀ ਨਹੀਂ ਹੁੰਦੀ। ਮੈਂ ਉਹਦੇ ਬਾਰੇ ਥੋੜਾ ਜਿਹਾ, ਉਸ ਜਿਹੜੀ ਜ਼ਿੰਦਗੀ ਦਾ ਸੰਘਰਸ਼ ਹੈ ਉਹਦੇ ਬਾਰੇ ਜਾਣਨਾ ਚਾਹਾਂਗਾ। ਕਿਸ ਤਰੀਕੇ ਦੇ ਨਾਲ ਮੁੰਡੇ ਨੂੰ ਅੱਜ ਤਿਆਰ ਕਰਕੇ ਇੱਥੇ ਤੱਕ ਭੇਜਿਆ, ਜਿਹੜਾ ਪੂਰਾ ਹਿੰਦੁਸਤਾਨ ਮਾਣ ਕਰਦਾ ਹੈ?
ਹਾਂਜੀ, ਇਹਨੂੰ ਤਕਰੀਬਨ ਬਚਪਨ ਤੋਂ ਹੀ ਬਹੁਤ ਸ਼ੌਂਕ ਸੀਗਾ ਹਾਕੀ ਦਾ। ਫਿਰ ਵਿੱਚ ਜੇ ਥੋੜਾ ਕ੍ਰਿਕਟ ਲਈ ਵੱਲ ਹੋ ਗਿਆ ਸੀ, ਪਰ ਥੋੜੀ ਜਿਹੀ ਇਹਨੂੰ ਡਾਂਟ ਪਈ ਤੇ ਫਿਰ ਇਹ ਆਪਣਾ ਹਾਕੀ ਤੇ ਫੋਕਸ ਕਰਨ ਲੱਗ ਪਿਆ। ਔਰ ਬਚਪਨ ਤੋਂ ਹੀ ਇਹ ਤਕਰੀਬਨ ਬਹੁਤ ਵਧੀਆ ਖੇਲਿਆ ਤੇ ਇਹ ਆਪਣਾ ਪ੍ਰਾਈਜ਼ ਵਗੈਰਾ ਬਹੁਤ ਲੈ ਕੇ ਆਇਆ। ਹਰ ਇੱਕ ਮੈਚ ਦੇ ਵਿੱਚੋਂ ਇਹ ਆਪਣਾ ਫਸਟ ਨਿਕਲਦਾ ਸੀਗਾ ਤੇ ਬਹੁਤ ਸੋਹਣਾ ਖੇਲਿਆ ਇਹ, ਕੋਈ ਇਹਨੂੰ ਕੋਈ ਤੰਗੀ
ਲਗਨ ਕਿਹੋ ਜਿਹੀ ਹੈ ਮਨਦੀਪ ਦੀ ਹਾਕੀ ਦੇ?
ਲਗਨ ਇਹਦੀ ਇਦਾਂ ਹੈ ਕਿ ਜਦੋਂ ਇਹਨੇ ਸਕੂਲੋਂ ਆਉਣਾ, ਆਂਦੇ ਹੀ ਇਹਨੇ ਆਪਣਾ ਕੀ ਨਾ ਹੋਮਵਰਕ ਕਰਨਾ ਤੇ ਰੋਟੀ ਵੀ ਮੈਂ ਹੀ ਬੁਰਕੀਆਂ ਮੂੰਹ 'ਚ ਇਹਦੇ ਪਾਉਣੀ ਆ। ਕੋਈ ਇਹਨੂੰ ਭੁੱਖ ਨਹੀਂ, ਕੋਈ ਪਿਆਸ ਨਹੀਂ, ਬਸ ਇਹਨੇ ਆ ਕੇ ਆਪਣਾ ਕੰਮ ਕੰਪਲੀਟ ਕਰਨਾ ਤੇ ਆਪਣੀ ਹਾਕੀ ਸਟਿਕ ਚੱਕ ਕੇ ਤੇ ਗਰਾਊਂਡ ਚਲੇ ਜਾਣਾ।
ਠੀਕ ਹੈ ਜੀ, ਠੀਕ ਹੈ। ਅੱਜ ਦੀਆਂ ਦੁਆਵਾਂ ਨਾਲ ਨੇ ਅੱਜ ਦੇ ਮੈਚ ਦੇ ਵਿੱਚ ਮਨਦੀਪ ਦੇ ਨਾਲ। ਬਿਲਕੁਲ ਬਿਲਕੁਲ। ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਮਨਦੀਪ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਦੇ ਮਾਤਾ ਪਿਤਾ ਸੀਗੇ, ਮਾਤਾ ਜੀ ਦਵਿੰਦਰ ਕੌਰ ਤੇ ਪਿਤਾ ਰਵਿੰਦਰ ਸਿੰਘ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਨਦੀਪ ਦੇ ਇਸ ਸਫ਼ਰ ਦੀ ਸਾਰੀ ਜਾਣਕਾਰੀ ਦਿੱਤੀ ਹੈ, ਗੱਲਬਾਤ ਕੀਤੀ ਹੈ। ਆਸ ਕਰਾਂਗੇ ਕਿ ਅੱਜ ਦਾ ਜਿਹੜਾ ਮੈਚ ਹੈ ਉਹ ਇਸ ਤਸਵੀਰਾਂ ਦੇ ਵਿੱਚ, ਖਾਸ ਕਰਕੇ ਇਹ ਟਰਾਫੀਆਂ ਦੇ ਵਿੱਚ ਤੇ ਖਾਸ ਤੌਰ ਤੇ ਜਿਹੜੀ ਇਹ ਦੀਵਾਰ ਹੈ, ਇਹਦੀ ਜਿਹੜੀ ਹੈ ਕਿ ਸ਼ੋਭਾ ਦੇ ਵਿੱਚ ਹੋਰ ਇਜ਼ਾਫਾ ਹੋਵੇ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈ ਕਿ ਕ੍ਰਿਕਟ, ਮਾਫ ਕਰਨਾ, ਹਾਕੀ ਦੇ ਮੈਚ ਦਾ, ਉਹ ਬ੍ਰੌਂਜ਼ ਮੈਡਲ ਲਈ ਜਿਹੜਾ ਹੈ ਕਿ ਟੀਮ ਜਿਹੜਾ ਕਿ ਖੇਡੇਗੀ। ਹੁਣ ਵੇਖਣਾ ਹੋਏਗਾ ਕਿ ਅਗਲੇ 1 ਘੰਟੇ ਤੱਕ ਕਿਸ ਤਰੀਕੇ ਦੇ ਨਾਲ ਮੈਚ ਅੱਗੇ ਚੱਲਦਾ ਹੈ। ਤੇ ਇਹ ਪਰਿਵਾਰ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਜੋ ਤਸਵੀਰਾਂ ਨੇ ਹਾਕੀ ਦੇ ਮੈਚ ਨੂੰ ਦੇਖ ਰਹੇ ਨੇ, ਪੂਰਾ ਪਰਿਵਾਰ ਇਕਜੁੱਟ ਹੋ ਕੇ ਮੈਚ ਨੂੰ ਦੇਖਦਾ ਪਿਆ ਹੈ ਤੇ ਖਾਸ ਤੌਰ ਤੇ ਮਨਦੀਪ ਦੀ ਉਹ ਪਰਫਾਰਮੈਂਸ ਤੇ ਮਨਦੀਪ ਕਿਸ ਤਰੀਕੇ ਦੇ ਨਾਲ ਪਰਫਾਰਮ ਕਰਦਾ ਸੀ, ਸਮੁੱਚੀ ਜਿਹੜੀ ਹਾਕੀ ਦੀ ਟੀਮ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਅੱਜ ਉੱਥੇ ਫਤਿਹ ਹਾਸਿਲ ਕਰਦੀ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਦੇ ਇਜਾਜ਼ਤ, ਧੰਨਵਾਦ।